ਸੋ ਅੱਜ ਅਸੀਂ Fazilka ਜ਼ਿਲ੍ਹਾ ਵਿੱਚ ਪਹੁੰਚੇ ਹਾਂ, ਜਿੱਥੇ ਆਲੇ ਦੁਆਲੇ ਪਿੰਡ ਦੇ ਪਾਣੀ ਆ ਤੇ ਬਾਈ ਹਣੀ ਆਪਣੇ ਘਰੇ ਲੈ ਕੇ ਆਏ ਸੀ। ਬਾਈ ਹਣੀ ਦਿਖਾ ਰਹੇ ਸੀ ਵੀ ਇੱਥੇ ਸਾਰੀ ਤਰੇੜਾਂ ਆਈ ਹੋਈਆਂ, ਇਹ ਛੱਤ ਕਦੇ ਵੀ ਡਿੱਗ ਸਕਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਾਂ ਨੂੰ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਕੀਮਤੀ ਸਮਾਂ ਕੱਢ ਕੇ ਸਾਡੇ ਏਰੀਏ ਦੀ ਸੰਭਾਲ ਕੀਤੀ ਏ। ਮੈਂ ਚਾਹੁੰਦਾ ਪਰਮਾਤਮਾ ਸਭ ਦਾ ਇੱਦਾਂ ਹੀ ਭਲਾ ਕਰਦੇ ਰਹਿਣ, ਸਿੱਖ ਸਰਦਾਰ ਮਾਲਕਾ ਚੜ੍ਹਦੀ ਕਲਾ 'ਚ ਰੱਖੇ। ਵੇਖੋ ਵੀਰ ਜੀ, ਜਿਹੜਾ ਪਾਣੀ 2023 'ਚ ਆਇਆ, ਕਾਫੀ ਨੁਕਸਾਨ ਹੋਏ ਸੀ। ਹੁਣ 2025 'ਚ ਆਇਆ, ਇਸ ਟਾਈਮ ਕਾਫੀ ਨੁਕਸਾਨ ਹਰੇਕ ਘਰ ਦੇ ਜਿਹੜੇ ਆ, ਜਿਵੇਂ ਜਿਵੇਂ ਧੁੱਪ ਪਈ ਜਾਂਦੀ, ਇਹ ਕਮਰੇ ਹੁਣ ਪਾਟਣੇ ਸ਼ੁਰੂ ਹੋ ਗਏ, ਕਿਉਂਕਿ ਥੱਲੇ ਸਲਾਬ ਬਹੁਤ ਜ਼ਿਆਦਾ ਹੈਗੀ ਏ।
2023 ਚ ਵੀ ਐਵੇਂ ਹੀ ਕਮਰੇ ਹੋਏ ਸੀਗੇ ਖਰਾਬ?
ਨਹੀਂ, ਉਹਦਾ ਘੱਟ ਹੋਈ ਸੀ, ਉਹਦਾ ਬਹੁਤ ਘੱਟ ਹੋਈ ਸੀ, ਕਿਉਂਕਿ ਉਹਦਾ ਮਤਲਬ ਕਾਫੀ ਸਮੇਂ ਬਾਅਦ ਪਾਣੀ ਆਇਆ ਸੀ।
ਐਤਕੀ ਪਾਣੀ ਨੇ ਬਹੁਤ ਮਾਰ ਮਾਰੀ ਹੈ।
ਐਤਕੀ ਪਾਣੀ ਬਹੁਤ ਜ਼ਿਆਦਾ ਮਾਰ, ਐਤਕੀ ਅਚਾਨਕ ਯਕਦਮ ਪਾਣੀ ਆ ਗਿਆ ਸੀ ਜਿਹੜਾ ਥੋੜ੍ਹੇ ਹੀ ਸਮੇਂ ਦੇ ਵਿੱਚ। ਅਤੇ ਇਸ ਵਾਸਤੇ ਮੈਂ ਸਾਰੇ ਵੀਰਾਂ ਸਿੰਗਰਾਂ ਨੂੰ, ਦੂਜੇ ਵੀਰਾਂ ਨੂੰ, ਸਾਰਿਆਂ ਜਥੇਬੰਦੀ ਨੇ ਇੱਕ ਅਪੀਲ ਕਰਦਾ, ਹਰੇਕ ਦੀ ਵੀਰੇ ਮਦਦ ਕਰੋ, ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੋ। ਪਰਮਾਤਮਾ ਅੱਗੇ ਹੈ, ਪਰਮਾਤਮਾ ਜੋ ਮਰਜ਼ੀ ਕਰਨਾ ਪਰਮਾਤਮਾ ਨੇ ਕਰਨਾ, ਬਾਕੀ ਆਪਣਾ ਫਰਜ਼ Punjab ਦੇ ਵਿੱਚ ਵਾਸੀਆਂ ਨੂੰ ਬੇਨਤੀ ਅਪੀਲ ਇਹ ਕੀਤੀ ਜਾਂਦੀ, ਹਰੇਕ ਦੀ ਮਦਦ ਵੀਰ ਬਣ ਕੇ ਕਰੋ, ਹਰੇਕ ਦੇ ਘਰ ਜਾ ਕੇ ਉੱਥੇ ਮੌਕੇ ਦੀ ਵਾਰਦਾਤ ਲੈ ਕੇ ਉਹ ਹਿਸਾਬ ਨਾਲ ਹੀ ਹਰੇਕ ਦੀ ਮਦਦ ਕੀਤੀ ਜਾਵੇ।
ਬਾਈ ਕਹਿੰਦੇ Fazilka ਦੀ ਬੋਲੀ ਬੜੀ ਪਿਆਰੀ ਹੁੰਦੀ ਹੈ ਤੇ ਇੱਥੇ ਬੰਦੇ ਵੀ ਬੜੇ ਪਿਆਰੇ ਨੇ, ਹੈ ਨਾ? ਫਿਰ ਜਦੋਂ ਇੱਥੇ ਇੰਨਾ ਪਾਣੀ ਆ ਚੁੱਕਾ ਸੀਗਾ, ਠੀਕ ਹੈ, ਸਾਰਾ ਕੁਝ ਹੋਇਆ ਸੀ, ਪਾਣੀ ਦਾ ਲੈਵਲ ਹੌਲੀ ਹੌਲੀ ਵਧਿਆ ਸੀਗਾ ਸਭ ਤੋਂ ਪਹਿਲਾਂ।
ਬਾਬਾ ਜੀ, ਪਾਣੀ ਦਾ ਲੈਵਲ ਤਾਂ ਹੌਲੀ ਹੌਲੀ ਵਧਿਆ ਸੀ, ਪਰ ਕਈ ਵਾਰ ਐਂ ਸਮਾਂ ਸੀ ਸਪੀਡ ਨਾਲ ਵਧਣਾ ਸ਼ੁਰੂ ਵੀ ਹੋ ਗਿਆ ਸੀ। ਅਤੇ ਕਈ ਸਰਕਾਰਾਂ ਕਹਿੰਦੇ ਤੁਸੀਂ ਪਿੱਛੇ ਚਲਿਓ। ਵੇਖੋ ਜੀ, ਪਿੱਛੇ ਕਿੱਥੇ ਜਾਈਏ ਅਸੀਂ? ਸਾਡੇ ਕੋਲ ਰਹਿਣ ਨੂੰ ਥਾਂ ਨਹੀਂ, ਮਕਾਨ ਨਹੀਂ। ਉਹ ਤੋਂ ਮਾਰਚ ਦਾ ਸਮਾਂ ਵੀ ਹੈਗਾ ਸੀ। ਜੇਕਰ 2 ਦਿਨ 4 ਕਿਤੇ ਰਹਿੰਦੇ ਵੀ ਹੈ, ਉਹਨੀ ਦੇਖਭਾਲ ਵੀ ਨਹੀਂ ਕਰਦੀ ਸਰਕਾਰ। ਇਸ ਵਾਸਤੇ ਹਰੇਕ ਨੇ ਇਹੀ ਫੈਸਲਾ ਕੀਤਾ, ਜੋ ਪਰਮਾਤਮਾ ਚਾਹਵੇ, ਜਿਵੇਂ ਉਹਨੂੰ ਚੰਗਾ ਲੱਗੇ, ਅਸੀਂ ਘਰੇ ਹੀ ਰਵਾਂਗੇ। ਥੋੜ੍ਹੇ ਨੂੰ ਥੋੜ੍ਹਾ ਖਾ ਲਾਂਗੇ, ਬਹੁਤੇ ਨੂੰ ਬਹੁਤਾ ਖਾ ਲਵਾਂਗੇ।
ਜੇ ਕੁਝ ਹੋ ਜਾਂਦਾ ਫਿਰ?
ਉਹ ਵੇਖੋ ਜੀ, ਪਰਮਾਤਮਾ ਮਰਜ਼ੀ। ਜੇ ਪਰਮਾਤਮਾ ਚਾਹੁੰਦਾ ਤੇ ਇਹਨਾਂ ਆਹ ਕੁਦਰਤ ਕਹਿਰ ਨਾ ਆਉਂਦੀ। ਇਹ ਤਾਂ ਸਭ ਉਹਦੀ ਦੇਣ ਹੈਗੀ ਪਰਮਾਤਮਾ ਦੀ। ਜੋ ਸਮਾਂ ਵੇਖਿਆ ਜੇ ਗੁਰੂ ਗੋਬਿੰਦ ਸਿੰਘ ਦੇ ਸਮੇਂ ਵੇਖਿਆ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਤੇ ਉਸ ਟਾਈਮ ਵੀ ਬਹੁਤ ਸੰਕਟ ਆਇਆ ਸੀ। ਉਹ ਦਿਨ ਮਹਾਰਾਜ ਦੇ ਬਹੁਤ ਵਿਛੋੜਾ ਪਿਆ ਸੀ, ਜਿਹੜਾ ਵਿਛੋੜਾ ਸਾਹਿਬ ਪਿਆ ਸੀ। ਅੱਜ ਉਹ ਸਮੇਂ ਨੂੰ ਯਾਦ ਕਰੀਏ, ਹਰੇਕ ਦੀ ਇਹ ਹੀ ਚਾਹਤ ਰਹਿੰਦੀ ਹੈ ਵੀ ਪਰਮਾਤਮਾ ਸਭ ਦਾ ਸੁੱਖ ਕਰੇ।
ਬਾਈ ਜੇ ਗੱਲ ਕਰੀਏ, ਤੁਹਾਡੀ ਜੁਆਇੰਟ ਫੈਮਿਲੀ ਹੈ, ਹੈ ਨਾ?
ਹਾਂਜੀ, ਜੁਆਇੰਟ ਫੈਮਿਲੀ ਹੈ। ਸਾਡਾ ਪਰਿਵਾਰ ਸਾਰਾ ਗੁਰੂ ਮਹਾਰਾਜ ਨਾਲ ਜੁੜਿਆ ਹੋਇਆ ਹੈ ਅਤੇ ਅਸੀਂ ਸਾਡੀ ਸੋਚ ਹੈਗੀ ਵੀ ਹਰੇਕ ਦੀ ਸੁੱਖ ਸ਼ਾਂਤੀ ਵਾਸਤੇ।
ਵੀਰੇ ਤੁਹਾਡੀ ਕਿੰਨੀ ਜ਼ਮੀਨ ਆ?
ਜ਼ਮੀਨ ਆਪਣੀ 5 ਕਿੱਲੇ ਬਾਬਾ ਜੀ।
5 ਕਿੱਲੇ।
ਹਾਂਜੀ, 5।
ਕਿੱਧਰ, ਮਤਲਬ ਪਿੰਡ ਦੇ ਆਲੇ ਦੁਆਲੇ ਹੀ ਹੈ ਕਿ ਕਿਤੇ ਬਾਹਰ ਆ?
ਨਹੀਂ ਬਾਬਾ ਜੀ, ਜਿੱਥੋਂ ਇਹ ਨਦੀ ਕਾਂਵਾਂ ਵਾਲੇ ਪੱਤਨ ਦਿੰਦਾ ਹੈ, ਬਿਲਕੁਲ ਉੱਤੇ ਹੀ ਨੱਕੇ 'ਤੇ ਹੈਗੀ ਹੈ, ਬਿਲਕੁਲ ਹੀ ਉੱਪਰ। ਉੱਥੋਂ ਵਿੱਚ ਇਸ ਟਾਈਮ ਪਾਣੀ 7-8 ਫੁੱਟ ਪਾਣੀ ਚੱਲ ਰਿਹਾ। ਜਿੱਥੋਂ ਤੁਸੀਂ ਕਿਸ਼ਤੀਆਂ ਲੈ ਕੇ ਆਏ ਨੇ, ਉਹ ਮੇਰੇ ਖੇਤ ਦੇ ਵਿੱਚੋਂ ਲੰਘ ਕੇ ਆਏ ਨੇ।
ਅੱਛਾ ਬਾਈ, ਥੋੜਾ ਤੁਸੀਂ ਕਰਦੇ ਕੀ ਹੋ? ਖੇਤੀ ਕਰਦੇ ਹੋ ਸਿਰਫ?
ਬਾਬਾ ਜੀ, ਖੇਤੀਬਾੜੀ ਕਰਦੇ ਹਾਂ।
ਖੇਤੀਬਾੜੀ ਕਰਦੇ ਹੋ।
ਸਾਰਾ ਪਰਿਵਾਰ ਖੇਤੀਬਾੜੀ ਨਾਲ ਜੁੜਿਆ ਹੋਇਆ ਸਾਡੇ, ਅਸੀਂ ਆਪ ਖੁਦ।
ਸਾਰਾ ਪਰਿਵਾਰ ਹੀ ਖੇਤੀਬਾੜੀ ਨਾਲ?
ਹਾਂਜੀ, ਸਾਰਾ ਪਰਿਵਾਰ ਮਿਹਨਤੀ ਹੈਗੇ ਪਰਿਵਾਰ ਸੀਗੇ ਆ, ਕਿਉਂਕਿ ਦਿਨ ਪਰ ਰਾਤ ਹੀ ਮਿਹਨਤ ਕਰੀ ਗਏ। ਇਹ ਨਹੀਂ ਕਿ ਸੋਚ ਹੁੰਦੀ ਚਲ ਅੱਜ ਕਰ ਲੈ, ਚਲ ਚਾਰ ਬੈਠ ਕੇ ਖਾ ਲਵਾਂਗੇ, ਸਾਡੀ ਉਹ ਸੋਚ ਨਹੀਂ ਹੈਗੀ। ਹਾਂ।
ਅੱਛਾ, ਉਹ ਜਿਹੜੀ ਤੁਹਾਡੀ ਸੋਚ ਤਾਂ ਹੈ ਨਹੀਂ ਗੀ ਤੁਸੀਂ ਬੈਠ ਕੇ ਖਾ ਲਓਗੇ, ਪਰ ਕੁਛ ਤਾਂ ਕਰਨਾ ਪੈਣਾ ਨਾ ਖਾਣ ਲਈ।
ਬਾਬਾ ਜੀ, ਜੇਕਰ ਕਰਾਂਗੇ ਤੇ ਅਨਾਜ ਮਿਲੂਗਾ, ਜੇ ਕਰਾਂਗੇ ਤੇ ਖਾਣ ਨੂੰ ਕੁਛ ਨਹੀਂ ਮਿਲੂਗਾ ਜੀ।
ਹੁਣ ਕਰੋਗੇ ਕਿਵੇਂ? ਕਿਉਂਕਿ ਇਸ ਵੇਲੇ ਤਾਂ ਖੇਤਾਂ 'ਚ ਪਾਣੀ ਹੈ, ਲਾ ਲਓ ਵੀ ਮਹੀਨਾ 2 ਮਹੀਨੇ ਤਾਂ ਪਾਣੀ ਜਾਂਦਾ ਨਹੀਂਗਾ।
ਜਿਸ ਤਰ੍ਹਾਂ ਬਾਬਾ ਜੀ ਇਸ ਟਾਈਮ ਪਾਣੀ ਹੈਗਾ, ਸਾਨੂੰ ਤਾਂ ਇਹ ਮੁਸ਼ਕਲ, ਕਣਕਾਂ ਵੀ ਸਾਡੇ ਔਖੇ ਕੱਢਣੀਆਂ, ਕਿਉਂਕਿ ਅੱਗੇ ਅਸੀਂ ਕਰਜ਼ੇ ਕਾਫੀ ਚੱਕੇ ਹੋਏ ਸੀ। ਹੁਣ ਮੇਰੇ ਤੇ ਇਸ ਟਾਈਮ ਸਾਲ ਵੀ 22-23 ਲੱਖ ਰੁਪਏ ਕਰਜ਼ਾ ਹੋ ਚੁੱਕਾ ਹੈ, ਕਿਉਂਕਿ ਮੈਂ ਠੇਕੇ ਪੈਲੀ ਲਈ ਸੀ। ਮੇਰੇ ਕੋਲ ਟੋਟਲ 17 ਕਿੱਲੇ ਪੈਲੀ ਮੈਂ ਵਾਹੀ ਕੀਤੀ ਸੀ ਅਤੇ ਕਰਜ਼ਾ ਚੱਕ ਤੇ ਕੀਤੀ ਸੀ, ਅਤੇ ਜਾਂ ਸਾਰਾ ਫਸਲ ਤਿਆਰ ਹੋ ਚੁੱਕਾ ਸੀ, ਜਿਹੜਾ ਸਾਰਾ ਫਸਲ ਖਤਮ ਹੋ ਗਿਆ।
ਹੁਣ ਫਸਲ ਖਤਮ ਹੋ ਗਈ ਬਾਈ, ਜ਼ਮੀਨਾਂ ਵੀ ਖਤਮ ਹੋ ਰਹੀਆਂ ਨੇ, ਹੈ ਨਾ?
ਹਾਂਜੀ
ਵੀ ਜ਼ਮੀਨਾਂ, ਕਿਉਂਕਿ ਜ਼ਮੀਨਾਂ ਨੂੰ ਟਾਈਮ ਲੱਗੂਗਾ, 2-3 ਮਹੀਨੇ ਆਰਾਮ ਨਾਲ ਲੱਗਣਗੇ ਜ਼ਮੀਨਾਂ ਨੂੰ ਵੀ ਪਹਿਲਾਂ ਵਾਂਗ ਬਣਨ ਨੂੰ।
ਬਾਬਾ ਜੀ।
2-3 ਮਹੀਨੇ ਤੁਸੀਂ ਕਰੋਗੇ ਕੀ? ਵੀ ਉਹ ਪੈਸਾ ਕਿੱਥੋਂ ਆਊਗਾ ਤੁਹਾਡੇ ਕੋਲ?
ਪੈਸਾ ਬਾਬਾ ਜੀ, ਅਸੀਂ ਤਾਂ ਬਿਲਕੁਲ ਆਸ ਖਤਮ ਹੋਈ ਪਈ ਹੈ, ਕਿਉਂਕਿ ਅੱਗੇ ਆੜ੍ਹਤ ਤੱਕ ਪੈਸਾ ਚੱਕੇ ਦੇ ਆੜ੍ਹਤੀਆਂ ਨੇ ਜਦੋਂ ਦਾ ਪਾਣੀ ਆ ਉਹਨਾਂ ਨੇ ਫੋਨ ਬੰਦ ਕਰਤੇ। ਉਹਨਾਂ ਨੇ ਸਾਡੀ ਇਹ ਵਾਰਦਾਤ ਨਹੀਂ ਲਈ ਵੀ ਇਹਨਾਂ ਨੂੰ ਕੋਈ ਫੋਨ ਕਰਨਾ, ਕੋਈ ਸਾਡੇ ਕੋਲ ਪੁੱਛ ਨਾ ਹੁਣ ਪੈਸਾ।
ਹੂੰ
ਬਾਕੀ ਹੁਣ ਸਮਾਂ ਔਖੀ ਦੀ ਘੜੀ ਹੈਗੀ ਹੈ, ਜਿਹੜੇ ਸਾਨੂੰ ਫਸਲਾਂ ਕੱਢਣੀਆਂ ਬਹੁਤ ਔਖੇ ਹੋ ਸਕਦਾ ਸਾਨੂੰ ਚਾਰਾ ਵੀ ਕੱਢਣਾ ਔਖਾ ਹੋ ਜਾਵੇਗਾ, ਕਿਉਂਕਿ 2 ਮਹੀਨੇ ਤਾਂ ਜੇ ਸੇਮ ਨਹੀਂ ਜਾਣੀ ਖੇਤਾਂ ਦੇ ਵਿੱਚੋਂ, ਫਿਰ ਤੋਂ ਬਿਜਾਈ ਦਾ ਸਮਾਂ ਕਣਕ ਦਾ ਸੀ, ਸਾਡੇ ਕੋਲ ਨਾ ਬੀਜ ਰਹਿ ਗਏ, ਨਾ ਖਾਦਾਂ ਦੇ ਲੈਣ ਜੋਗੇ ਪੈਸੇ ਰਹਿ ਗਏ, ਇਹ ਕਿੱਥੋਂ ਫਸਲ ਕਰ ਲਵਾਂਗੇ?
ਹੂੰ ਹੂੰ
ਸਾਥੋਂ ਫਸਲ ਨਹੀਂ ਕੀਤੀ ਕਿਸੇ ਇੱਕ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ ਇੱਕ ਕਾਕੂ ਹੈ ਜੀ।
ਅੱਛਾ, ਤੁਹਾਡੇ ਬੱਚਿਆਂ ਦਾ ਖਰਚਾ ਕਿਵੇਂ ਹੋਊਗਾ? ਕਿਉਂਕਿ 2-3 ਮਹੀਨੇ ਤਾਂ ਤੁਹਾਡਾ ਕੰਮ ਵੀ ਮਤਲਬ ਕਿਤੇ ਨਾ ਕਿਤੇ ਬੰਦ ਰਹੇਗਾ ਸਾਰਾ ਕੁਝ, ਹੈ ਨਾ? ਵੀ ਕੰਮ ਬੰਦ ਰਹੇਗਾ, ਰਾਸ਼ਨ ਪਾਣੀ ਚਲੋ ਲੋਕੀ ਮਦਦ ਕਰ ਦੇਣਗੇ ਰਾਸ਼ਨ ਪਾਣੀ ਦੀ ਤਾਂ ਕਿਤੇ ਨਾ ਕਿਤੇ, ਚਲੋ 2-3 ਮਹੀਨੇ ਕਰ ਦੇਣਗੇ ਵੱਧ ਤੋਂ ਵੱਧ।
ਹਾਂਜੀ
ਪਰ ਗੱਲ ਕਰੀਏ ਵੀ ਬੱਚਿਆਂ ਦਾ ਖਰਚਾ, ਘਰ ਦਾ ਖਰਚਾ, ਬਿਜਲੀ ਦਾ ਖਰਚਾ, ਹਰ ਇੱਕ ਚੀਜ਼ ਦਾ ਨਾ ਇੱਕ ਖਰਚਾ ਹੁੰਦਾ, ਉਹ ਖਰਚਾ ਕਿੱਥੋਂ ਪੂਰਾ ਹੋਏਗਾ?
ਬਾਬਾ ਜੀ, ਖਰਚੇ ਨਹੀਂ ਕੀਤੇ ਜਾਣੇ, ਕਿਉਂਕਿ ਇਸ ਟਾਈਮ ਕੋਈ ਬਿਜ਼ਨਸ ਕੰਮ ਰਹਿ ਹੀ ਨਹੀਂ ਗਿਆ, ਬਸ ਇੱਕੋ ਤੁਹਾਡੇ 'ਤੇ ਆ।
ਤੇ ਬੱਚਿਆਂ ਦੀ ਪੜ੍ਹਾਈ ਵਗੈਰਾ ਫਿਰ?
ਹੁਣ ਮਹੀਨਾ ਹੋ ਗਿਆ ਬੰਦ ਪਈ ਏ, ਜੇ ਅੱਗੇ ਹੁਣ ਸਕੂਲ ਲੱਗਣਗੇ ਸਰਕਾਰੀ ਅਤੇ ਬੱਚਿਆਂ ਨੂੰ ਭੇਜਾਂ ਜਾਵੇਗਾ। ਜਿਸ ਤਰ੍ਹਾਂ ਬੱਚਿਆਂ ਦੋ ਮੇਰੇ ਬਠਿੰਡੇ ਪੜ੍ਹਦੇ ਨੂੰ, ਹੁਣ ਪਿਛਲੇ ਦਿਨਾਂ 'ਚ ਮੈਂ ਬੜੀ ਔਖੀ ਫੀਸ ਕੀਤੀ ਉੱਥੇ,
ਨਹੀਂ ਨਹੀਂ ਬਾਈ। ਹੂੰ
ਕਿਸੇ ਤਾਰੇ ਪੈਸੇ ਫੜ ਕੇ ਮੈਂ।
ਕੀ ਪੜ੍ਹਦੇ ਨੇ?
ਉਹ ਡਿਗਰੀ ਕਰ ਰਹੇ ਨੇ।
ਡਿਗਰੀ ਕਰ ਰਹੇ ਨੇ?
ਹਾਂਜੀ।
ਉਹ ਇਸ ਵੇਲੇ ਬਠਿੰਡੇ ਹੀ ਨੇ?
ਹਾਂ, ਬਠਿੰਡੇ ਮਹਾਰਾਜਾ ਰਣਜੀਤ ਸਿੰਘ ਕਾਲਜ।
ਅੱਛਾ, ਘਰੇ ਫੋਨ ਕਰਦੇ ਨੇ, ਪੁੱਛਦੇ ਨੇ?
ਹਾਂ ਹਾਂ, ਕਰਦੇ ਨੇ, ਕਰਦੇ ਨੇ। ਬੱਚੇ ਆਏ ਸੀ 2 ਦਿਨ ਛੁੱਟੀ ਪਿੱਛੇ ਆਏ ਸੀ, ਪਿੱਛੇ ਮਿਲ ਮੁਲ ਗਏ ਸੀ ਅਤੇ ਚਲੇ ਗਏ ਸੀ ਹੁਣ।
ਹੂੰ ਹੂੰ ਬਾਈ, ਤੁਸੀਂ ਬੱਚਿਆਂ ਨੂੰ ਪੜ੍ਹਾਉਣ ਲਈ ਇੰਨਾ ਕੁਛ ਕਰ ਰਹੇ ਹੋ, ਹੈ ਨਾ? ਸਭ ਕੁਛ ਦੇਖ ਰਹੇ ਹੋ ਤੁਸੀਂ ਸਰਕਾਰਾਂ ਕਿਵੇਂ ਗੱਲ, ਕੱਲ੍ਹ ਨੂੰ ਤੁਸੀਂ ਬੱਚਿਆਂ ਨੂੰ ਸਰਕਾਰੀ ਜੋਬਾਂ 'ਤੇ ਭੇਜੋਗੇ ਫਿਰ ਐਵੇਂ?
ਹਾਂਜੀ ਹਾਂਜੀ ਹਾਂਜੀ, ਭੇਜਾਂਗੇ ਜੀ।
ਕੀ ਤੁਹਾਡੇ ਬੱਚੇ ਵੀ ਇਹ ਚੀਜ਼ਾਂ ਕਰਨ ਵੀ ਹਾਂ ਵੀ, ਕਿਉਂਕਿ ਦੇਖੋ ਕੱਲ੍ਹ ਨੂੰ ਭਾਜੀ ਇੱਕ ਚੀਜ਼ ਮੈਂ ਤੁਹਾਨੂੰ ਪੁੱਛਦਾ, ਸਰਕਾਰੀ ਜੋਬ 'ਤੇ ਤੁਹਾਡੇ ਜਵਾਕ ਲੱਗ ਜਾਂਦੇ ਨੇ, ਕਿਤੇ ਮੁਸੀਬਤ ਆਈ ਹੋਵੇ, ਤੁਹਾਡੇ ਜਵਾਕ ਉੱਥੇ ਜਾ ਕੇ ਕੀ ਮਦਦ ਕਰਨਗੇ?
ਹਾਂਜੀ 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 ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਮਦਦ ਕਰ ਰਹੇ, ਸਾਡੇ ਸ਼ੁਰੂ ਤੋਂ ਸਾਡੇ ਪਰਿਵਾਰ 'ਚ ਸਾਰੇ 'ਚ ਇਹ ਇੱਕੋ ਸੋਚ ਹੈਗੀ। ਮੈਂ ਵੇਖੋ ਦੋ ਟਰੈਕਟਰ ਖੜ੍ਹੇ, ਇੱਕ ਬਾਹਰ ਖੜ੍ਹਾ ਹੈ। ਜਿਸ ਦਿਨ ਪਾਣੀ ਆਇਆ ਉਸ ਦਿਨ ਦੇ ਮੇਰੇ ਟਰੈਕਟਰ ਚੱਲਦੇ ਪਏ ਨੂੰ। ਆਪਾਂ ਪਿਛਲੇ 23 'ਚ ਆਇਆ ਮੇਰੇ ਲਗਾ, ਮੇਰੇ ਕੋਲ ਵੀਡੀਓ ਵੇਖੀ ਨੂੰ, ਅਸੀਂ 2 ਮਹੀਨੇ ਲਗਾਤਾਰ ਪੱਲੂ ਖਰਚੇ ਕਰਕੇ ਹੀ ਟਰੈਕਟਰ ਚਲਾਏ। ਜਿੰਨਾ ਜ਼ਮੀਨਾਂ ਖਰਾਬ ਹੋਈਆਂ ਸੀ ਆਪਣੇ ਏਰੀਏ ਦੇ ਖੁਦ ਵਿੱਚ, ਅਸੀਂ ਆਪਦੇ ਪੱਲੂ ਕੋਈ ਖਰਚਾ ਕਰਕੇ, ਕੋਈ ਅੱਗੋਂ ਉਹਨਾਂ ਭਰਾਵਾਂ ਕੋਲ ਖਰਚਾ ਲੈ ਕੇ ਅਸੀਂ ਪੱਧਰ ਕੀਤੀਆਂ। ਹੁਣ ਵੀ ਸਾਡੀ ਇਹ ਸੋਚ ਹੈਗੀ, ਅਸੀਂ ਹਰੇਕ ਦਾ ਜਿੰਨਾ ਸਾਥ ਹੋਇਆ ਨਾ, ਭਾਵੇਂ ਅਸੀਂ ਖੁਦ ਲੁੜੇ ਪਏ, ਅਸੀਂ ਜਿੰਨਾ ਸਾਥ ਹੋਇਆ ਅਸੀਂ ਆਪਦਾ ਪੂਰੇ ਤਨ ਮਨ ਨਾਲ ਸੇਵਾ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਨਾ ਵੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ, ਵੀ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਜਿੰਨੀ ਵੀ ਸਰਕਾਰ ਕਹਿ ਰਹੀ ਹੈ ਵੀ 600 1600 ਕਰੋੜ ਆ ਰਿਹਾ, 1600 ਕਰੋੜ ਆ ਰਿਹਾ, ਤਾਂ 1600 ਕਰੋੜ ਇੱਥੇ ਲੋਕਾਂ ਦੀ ਮਦਦ ਲਈ ਤੁਸੀਂ ਭੇਜ ਰਹੇ ਹੋ, ਉਹ ਲੋਕਾਂ ਦੀ ਮਦਦ ਲਈ ਲਾਇਓ। ਘਰਾਂ 'ਚ ਤਰੇੜਾਂ ਆਈਆਂ। ਹੁਣ ਮੈਨੂੰ ਇੱਕ ਗੱਲ ਦੱਸੋ, ਜਾਨੀ ਨੁਕਸਾਨ ਦਾ ਤੁਸੀਂ ਕਹਿ ਤਾ, ਸਾਰਾ ਕੁਝ ਕਹਿ ਤਾ, ਜਿੰਨਾ ਹੀ ਲੋਕਾਂ ਦੇ ਘਰ ਹੀ ਡਿੱਗ ਰਹੇ ਨੇ ਜਾਂ ਫਿਰ ਲੋਕਾਂ ਦੇ ਘਰ ਡਿੱਗਣ ਵਾਲੇ ਹੋ ਰਹੇ ਨੇ, ਉਹ ਕੀ ਕਰਨ? ਜਿਹੜੇ ਦਿਹਾੜੀਦਾਰ ਨੇ ਉਹ ਕੀ ਕਰਨ? ਉਹਨਾਂ ਦਾ ਕੀ ਸੁਣਵਾਈ ਹੈ ਕੋਈ? ਉਹਨਾਂ ਦੀ ਸੁਣਵਾਈ ਵੀ ਕੀਤੀ ਜਾਵੇ ਤੇ ਉਹਨਾਂ ਦੀ ਵੀ ਇੱਕ ਸੁਣੀ ਜਾਵੇ। ਧੰਨਵਾਦ।